ਸਾਬਕਾ,ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਵੱਲੋਂ ਅੱਜ ਹਰਜੀਤ ਸਿੰਘ ਫੋਜੀ ਮੋਦੀਖਾਨਾ ਵਾਲੇ ਨੂੰ ਜ਼ਿਲ੍ਹਾ ਪ੍ਰਧਾਨ ਬਣਾਉਣ ਤੇ ਪਾਰਟੀ ਦੇ ਸਰਪ੍ਰਸਤ ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ ਅਤੇ ਸਾਰੇ ਅਹੁਦੇਦਾਰਾਂ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਬਕਾ,ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਮੈਂ ਪੰਜਾਬ ਪ੍ਰਧਾਨ ਗੁਰਦੀਪ ਸਿੰਘ ਢਾਂਡਾ। ਮੇਰੇ ਵੱਲੋਂ ਅੱਜ ਸਰਦਾਰ ਹਰਜੀਤ ਸਿੰਘ ਜੋ ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਗਏ ਆ, ਉਹਨਾਂ ਨੂੰ ਸਾਰੀ ਟੀਮ ਵੱਲੋਂ ਤੇ ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਮੈਂ ਇਹਨਾਂ ਵੀਰ ਨੂੰ ਇਹ ਜ਼ਰੂਰ ਬੇਨਤੀ ਕਰਦਾ ਕਿ ਵੀਰ ਜੀ, ਤੁਸੀਂ ਤਕੜੇ ਹੋ ਕੇ ਕੰਮ ਕਰੋ ਤੇ ਸਾਨੂੰ ਇਹ ਵਿਸ਼ਵਾਸ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਸਾਡੀ ਜਥੇਬੰਦੀਆਂ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ ਤੇ ਪਰਮਾਤਮਾ ਅੱਗੇ ਵੀ ਸਾਡੀ ਅਰਦਾਸ ਹੈ ਕਿ ਵੀਰ ਦੇ ਮਿਹਰਤ ਪ੍ਰਯਾਸ ਰੱਖਣਗੇ। ਬਾਕੀ ਵੀਰ ਜੀ, ਸਾਡੀ ਕਮੇਟੀ ਵੱਲੋਂ ਬੜੇ ਸੰਯੋਗ ਉਪਰਾਲੇ ਕੀਤੇ ਜਾਂਦੇ ਨੇ। ਸਾਬਕਾ ਸੈਨਿਕਾਂ ਦਾ ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਉੱਥੇ ਹਾਜ਼ਰ ਹੁੰਦੇ ਆ ਤੇ ਉਹਦੀ ਹਰ ਸਾਬਕਾ ਸੈਨਿਕ ਦੀ ਹਰ ਪ੍ਰੋਬਲਮ ਹੱਲ ਕਰਨ ਦੀ ਸਾਡੀ ਕਮੇਟੀ ਦੀ ਪਹਿਲੀ ਪਹਿਲ ਆ ਤੇ ਸਾਡੀ ਕਮੇਟੀ ਦਾ ਮੋਟੋ ਹੀ ਇਹ ਆ ਕਿ ਸਾਬਕਾ ਸੈਨਿਕਾਂ ਨੂੰ ਆਪਣਾ ਇਨਸਾਫ ਦਿਵਾਉਣਾ ਤੇ ਸਾਬਕਾ ਸੈਨਿਕਾਂ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਖੜੇ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੌਲਦਾਰ ਹਰਜੀਤ ਸਿੰਘ ਫੌਜੀ ਮੋਦੀਖਾਨਾ ਅੰਮ੍ਰਿਤਸਰ।
ਅ, ਸਭ ਤੋਂ ਪਹਿਲਾਂ ਤਾਂ ਭਾਈ ਗੁਰਦੀਪ ਸਿੰਘ ਜੀ ਟਾਂਡਾ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਵੀਰ ਨੂੰ ਇੰਨੀ ਵੱਡੀ ਉੱਚ ਪਦਵੀ ਦਾ ਜਿਹੜਾ ਆ ਮਾਣ ਸਨਮਾਨ ਬਖਸ਼ਿਆ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇਹਨਾਂ ਦਾ।
ਨਿਰਮਲ ਸਿੰਘ ਨਿਰਮਲ ਸਿੰਘ ਕਾਹਲੋਂ, ਐਡਵਾਈਜ਼ਰ ਪ੍ਰਧਾਨ, ਪੰਜਾਬ ਪ੍ਰਧਾਨ। ਮੈਂ ਅੱਜ ਸਾਡੇ ਨਵੇਂ ਪਰਿਵਾਰ ਪਰਿਵਾਰ ਦੇ ਵਿੱਚ ਨਵੇਂ ਪ੍ਰਧਾਨ ਅੰਮ੍ਰਿਤਸਰ ਚੁਣ ਤੇ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਸਾਰੀ ਪੰਜਾਬ ਟੀਮ ਨੂੰ। ਅਸੀਂ ਇਹਨਾਂ ਦੇ ਕੰਧੇ ਨਾਲ ਕੰਧਾ ਜੋੜ ਕੇ ਇਹਨਾਂ ਦੇ ਨਾਲ ਖੜ੍ਹੇ ਹਾਂ। ਕਿਤੇ ਵੀ ਸਾਨੂੰ ਸੱਦਣ, ਅਸੀਂ ਉਸੇ ਵੇਲੇ ਹਾਜ਼ਰ ਹੋਵਾਂਗੇ ਤੇ ਅਸੀਂ ਚਾਹਾਂਗੇ ਦਿਨ ਦੁੱਗਣੀ ਚਾਰ ਦੁੱਗਣੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਚੇਅਰਮੈਨ ਭਗਵਾਨ ਵਾਲਮੀਕ ਸੰਸਥਾ ਰਾਮ ਤੀਰਥ। ਇਹ ਵੀਰ ਮੇਰੇ ਨਾਲ ਫੌਜ ਦੇ ਵਿੱਚ ਡਿਊਟੀ ਕਰਦੇ ਸੀ, ਅਸੀਂ ਇਕੱਠੇ ਹਾਂ ਤੇ ਇਹ ਵੀਰ ਨੇ ਸ਼ੁਰੂ ਤੋਂ ਹੀ ਬਹੁਤ ਵਧੀਆ ਸਟੈਂਡ, ਬਹੁਤ ਵਧੀਆ ਕੰਮਕਾਰ ਔਰ ਬਹੁਤ ਵਧੀਆ ਆਪਣੀ ਯੂਨਿਟ ਦੇ ਵਿੱਚ, ਆਪਣੇ ਪਰਿਵਾਰ ਵਿੱਚ ਔਰ ਆਪਣੇ ਸ਼ਹਿਰ ਦੇ ਵਿੱਚ ਵਧੀਆ ਨਾਂ ਕਮਾਇਆ ਹੈ। ਅੱਜ ਇਹਨੂੰ ਜੋ ਅਹੁਦਾ ਪ੍ਰਾਪਤ ਹੋਇਆ ਹੈ, ਅਸੀਂ ਇਹ ਮਾਨਤਾ ਕਰਦੇ ਹਾਂ ਕਿ ਚੰਗੇ ਵਧੀਆ ਤਰੀਕੇ ਦੇ ਨਾਲ ਇਸ ਅਹੁਦੇ ਦੇ ਉੱਤੇ ਰਹਿ ਕੇ ਵਧੀਆ ਕੰਮਕਾਰ ਕਰਨਗੇ ਔਰ ਜੋ ਵੀ ਕਿਸੇ ਸੈਨਿਕ ਦੇ ਨਾਲ ਜਾਂ ਕਿਸੇ ਗਰੀਬ ਪਰਿਵਾਰ ਦੇ ਨਾਲ ਜਾਂ ਕਿਸੇ ਵੀ ਦੇ ਨਾਲ ਵੀ ਕਿਸੇ ਪ੍ਰਕਾਰ ਦਾ ਧੱਕਾ ਹੁੰਦਾ ਤਾਂ ਉਹਦੇ ਨਾਲ ਖੜਾਂਗੇ ਖੜਨਗੇ। ਅੱਜ ਗੁਰੂ ਨਾਨਕ ਹਸਪੀਟਲ ਇੱਕ ਨਿੱਕਾ ਜਿਹਾ ਵਾਕਿਆ ਹੋਇਆ ਹੈ। ਇੱਕ ਗਰੀਬ ਪਰਿਵਾਰ ਸੀਗਾ ਚੋਹਲਾ ਸਾਹਿਬ ਦਾ, ਉਹਨਾਂ ਦਾ ਪੋਸਟਮਾਰਟਮ ਨਹੀਂ ਹੋ ਰਿਹਾ ਦੋ ਦਿਨ ਤੋਂ, ਡੈੱਡ ਬੋਡੀ ਰੱਖੀ, ਪੋਸਟਮਾਰਟਮ ਨਹੀਂ ਹੋ ਰਿਹਾ। ਜੇ ਤੁਸੀਂ ਅਹੁਦੇਦਾਰ ਜੇ ਜਾਂਦੇ ਜੇ ਤੇ ਕੰਮ ਪੰਜਾਂ ਮਿੰਟਾਂ 'ਚ ਹੁੰਦਾ ਹੈ। ਚਾਲੀ ਮਿੰਟਾਂ ਦੇ ਵਿੱਚ ਮੈਂ ਡੈੱਡ ਬੋਡੀ ਦਵਾ ਕੇ ਵਾਪਸ ਇਹਨਾਂ ਕੋਲ ਪਹੁੰਚਿਆ ਹਾਂ। ਠੀਕ ਹੈ ਜੀ, ਇਹ ਆ ਅਹੁਦੇਦਾਰੀ। ਔਰ ਜਿੱਦਾਂ ਪ੍ਰਧਾਨ ਜੀ ਨੇ ਇਹਨਾਂ ਦੇ ਨੇ ਕਿਹਾ ਹੈ ਕਿ ਪ੍ਰਸ਼ਾਸਨ ਤੇਰੇ ਕੋਲ ਚੱਲ ਕੇ ਆਵੇ, ਇਹ ਸੱਚ ਆ। ਤੁਹਾਡੀ ਜੋ ਤੁਹਾਡਾ ਉਹਦਾ ਉਹਦੇ 'ਚ ਜ਼ਰੂਰਤ ਚਾਹੀਦੀ ਆ ਵੀ ਪ੍ਰਸ਼ਾਸਨ ਖੁਦ ਚੱਲ ਕੇ ਆਊਗਾ। ਤੁਹਾਡੇ ਕੰਮਕਾਰ ਕਰਨ ਦੇ ਤਰੀਕੇ ਦੇ ਵਿੱਚ ਕੀ ਆ, ਪ੍ਰਸ਼ਾਸਨ ਖੁਦ ਚੱਲ ਕੇ ਆਊਗਾ। ਤੁਸੀਂ ਇੱਕ ਫੋਨ ਕਰਨਾ ਕਿ ਮੇਰਾ ਫਲਾਨਾ ਉਹਦਾ, ਮੈਂ ਫਲਾਨਾ ਫਲਾਨਾ ਪ੍ਰਧਾਨ, ਫਲਾਨਾ ਫਲਾਨਾ ਚੇਅਰਮੈਨ ਬੋਲ ਰਿਹਾ, ਆ ਕੰਮ ਕਰੋ ਤੇ ਉਹ ਕੰਮ ਹੋਊਗਾ। ਤੇ ਬਾਕੀ ਅਸੀਂ ਉਮੀਦ ਕਰਦੇ ਹਾਂ ਵੀ ਹਰਜੀਤ ਸਿੰਘ ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਇਨਸਾਨ ਨੇ, ਪੜ੍ਹੇ ਲਿਖੇ ਨੇ ਔਰ ਵਧੀਆ ਕੰਮ ਕਾਰ ਕਰਨਗੇ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਵੰਤ ਸਿੰਘ। ਮੈਨੂੰ ਪ੍ਰਧਾਨ ਜੀ ਅ, ਸੈਨਿਕ ਅ, ਸਰਬ ਸਾਂਝੀ ਕਮੇਟੀ ਵੱਲੋਂ ਵਾਈਸ ਪ੍ਰਧਾਨ ਚੁਣਿਆ ਗਿਆ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿਸ ਵਾਸਤੇ ਚੁਣਿਆ ਗਿਆ ਹੈ, ਜਿਨ੍ਹਾਂ ਕੰਮਾਂ ਵਾਸਤੇ ਚੁਣਿਆ ਗਿਆ ਹੈ, ਮੈਂ ਉਹਨਾਂ ਕੰਮਾਂ ਤੇ ਪੂਰਾ ਹੀ ਉਤਰੂੰਗਾ ਤੇ ਕਰਨ ਦਾ ਕਾਬਜ ਇਹਨਾਂ ਦੇ ਅ, ਸਹਿਯੋਗ ਦੇ ਨਾਲ ਹੋਵਾਂਗਾ।
ਮੈਂ ਸੂਬੇਦਾਰ ਬਲਵਿੰਦਰ ਸਿੰਘ ਭੱਟੀ, Vice President India number one. ਅੱਜ ਜਿਹੜਾ ਅਸੀਂ ਅੰਮ੍ਰਿਤਸਰ ਦੇ ਵਿੱਚ ਇੱਕ ਬੜਾ ਸ਼ਲਾਘਾਯੋਗ ਸਾਡੀ ਕਮੇਟੀ ਨੇ ਕੰਮ ਕੀਤਾ, ਉਹ ਇਹ ਹੈ ਕਿ ਸਰਦਾਰ ਹਰਜੀਤ ਸਿੰਘ ਨੂੰ ਆਪਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਚੁਣਿਆ ਆ ਔਰ ਮੈਂ ਇਹਨਾਂ ਤੋਂ ਉਮੀਦ ਔਰ ਆਸ ਰੱਖਦਾ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਚੁਣੇ ਜਾਣ ਤੇ ਆਪਣੀ ਡਿਊਟੀ ਨੂੰ ਬਖੂਬੀ ਨਿਭਾਉਣਗੇ, ਤਨ ਮਨ ਦੇਹੀ ਦੇ ਨਾਲ ਆਪਣੀ ਡਿਊਟੀ ਜਿਹੜੀ ਆ ਪੂਰੀ ਕਰਨਗੇ ਔਰ ਦੂਸਰਾ, ਕਿਸੇ ਨਾਲ ਵੀ ਸਾਬਕਾ ਸੈਨਿਕ ਨਾਲ ਕੋਈ ਕਿਸੇ ਕਿਸਮ ਦਾ ਧੱਕਾ ਜਾਂ ਕਿਸੇ ਕਿਸਮ ਦੇ ਨਾਲ ਵਧੀਕੀ ਹੁੰਦੀ ਆ ਤੇ ਉਹਦੇ ਜਿਹੜੇ ਨਾਲ ਵਧੀਕੀਆਂ ਹੋ ਰਹੀਆਂ, ਉਹਨਾਂ ਨੂੰ ਪੂਰੀ ਤਰ੍ਹਾਂ ਨਿਪਟਾਉਣਗੇ। ਅਗਰ ਇਹਨਾਂ ਦੇ ਵੱਸ ਨਹੀਂ ਆ ਤਾਂ ਇਹ ਪੰਜਾਬ ਟੀਮ ਨੂੰ ਜਿਹੜਾ ਹੈ ਦੱਸਣਗੇ, ਤਾਂ ਕਿ ਪੰਜਾਬ ਟੀਮ ਉਹਨਾਂ ਦਾ ਜਿਹੜਾ ਮਸਲਾ ਹੱਲ ਕਰੇਗੀ।
Singh, ex serviceman from Indian Army, ਤੇ ਮੈਨੂੰ ਬਹੁਤ ਹੀ ਮਾਣ ਹੈ ਸਾਬਕਾ,ਸੈਨਿਕ ਸਰਬ ਸਾਂਝੀ ਕਮੇਟੀ ਤੇ, ਜਿਨ੍ਹਾਂ ਨੇ ਇੱਕ ਇਹੋ ਜਿਹਾ ਉਪਰਾਲਾ ਕੀਤਾ ਹੈ ਕਿ ਸੈਨਿਕਾਂ ਨੂੰ ਇੱਕ ਝੰਡੇ ਦੇ ਥੱਲੇ ਇਕਜੁੱਟ ਕਰਨ ਦਾ ਯਤਨ ਕਰ ਰਹੇ ਨੇ, ਤੇ ਮੈਨੂੰ ਬਹੁਤ ਹੀ ਇਹਨਾਂ ਦੀਆਂ ਸੇਵਾਵਾਂ ਲੱਗੀਆਂ ਨੇ ਵਧੀਆ। ਉਸ ਤੋਂ ਵੀ ਵਧੀਆ ਮਾਣ ਵਾਲੀ ਗੱਲ ਹੈ ਕਿ ਮੇਰੇ ਵੱਡੇ ਬ੍ਰਦਰ ਹਰਜੀਤ ਸਿੰਘ ਫੌਜੀ, ਜੋ ਫੌਜੀ ਮੋਦੀ ਖਾਨੇ ਦੇ ਨਾਮ ਤੇ ਪਹਿਲਾਂ ਹੀ ਕਾਫੀ ਫੇਮਸ ਸੀਗੇ, ਉਹਨਾਂ ਨੂੰ ਇੱਕ ਬਹੁਤ ਵੱਡਾ ਇਹਨਾਂ ਨੇ ਅਹੁਦਾ ਦੇ ਕੇ ਪੰਜਾਬ ਪ੍ਰਧ ਜ਼ਿਲ੍ਹਾ ਪ੍ਰਧਾਨ ਦਾ ਤੇ ਨਵਾਜਿਆ ਹੈ। ਤੇ ਅਸੀਂ ਵੀ ਤੇ ਸਰਦਾਰ ਹਰਜੀਤ ਸਿੰਘ ਵੀ ਸਾਰੇ ਇਕੱਠੇ ਹੋ ਕੇ ਅਸੀਂ ਪਾਰਟੀ ਦੇ ਨਾਲ, ਕਮੇਟੀ ਦੇ ਨਾਲ ਜੁੜ ਕੇ ਰਵਾਂਗੇ, ਮੋਢੇ ਨਾਲ ਮੋਢਾ ਜੋੜ ਕੇ ਅਸੀਂ ਕੰਮ ਕਰਾਂਗੇ। ਤੇ ਸਾਨੂੰ ਅੱਗੇ ਵੀ ਇਸ ਕਮੇਟੀ ਤੋਂ ਬਹੁਤ ਸਾਰੀਆਂ ਆਸ਼ਾਵਾਂ ਨੇ, ਜੋ ਐਕਸ ਸਰਵਿਸਮੈਨਾਂ ਦੇ ਹੱਕਾਂ ਦੇ ਵਾਸਤੇ ਆਵਾਜ਼ ਬੁਲੰਦ ਕਰਨਗੇ, ਤੇ ਅਸੀਂ ਇਹਨਾਂ ਦੀ ਹਰ ਆਵਾਜ਼ ਬੁਲੰਦ ਕਰਨ ਦੇ ਵਿੱਚ ਇਹਨਾਂ ਦੇ ਨਾਲ ਖੜ੍ਹੇ ਹਾਂ। ਵਾਹਿਗੁਰੂ ਜੀ ਕੀ।
ਤੇ ਸਰਦਾਰ ਹਰਜੀਤ ਸਿੰਘ ਨੂੰ ਅੱਜ ਇਸ ਕਮੇਟੀ ਨੇ ਜੋ ਉਪਰਾਲਾ ਪ੍ਰਦਾਨ ਕੀਤਾ ਹੈ, ਮੈਨੂੰ ਆਪਣੇ ਵੀਰੇ ਤੇ ਬਹੁਤ ਬਹੁਤ ਪ੍ਰਾਊਡ ਹੈ ਕਿ ਉਹ ਅੱਗੇ ਵੀ ਇਸ ਕਮੇਟੀ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਨਾਲ ਕਰ ਅ, ਚੱਲਣਗੇ ਤੇ ਹਮੇਸ਼ਾ ਲੋਕਾਂ ਦੀ ਭਲਾਈ ਦੇ ਵਾਸਤੇ ਹੀ ਜਦੋਂ ਵੀ ਇਹ ਆਪਣਾ ਹੱਕ ਉਠਾਣਗੇ। ਧੰਨ।